ਮੈਂ ਪਾਰਲੀਮੈਂਟ 'ਚ ਬੋਲਿਆ ਸੀ ਭਾਰਤ ਰਤਨ ਬਾਰੇ, ਅਵਾਰਡ ਬਾਰੇ, ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦੀ ਗਰਿਮਾ ਵਧੇ। ਜੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ, ਜੇ ਉਹਨਾਂ ਨੂੰ ਤੁਸੀਂ, ਊਧਮ ਸਿੰਘ, ਸ਼ਹੀਦ ਊਧਮ ਸਿੰਘ, ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ, ਇਹਦੇ ਨਾਲ ਭਾਰਤ ਰਤਨ ਦੀ ਇੱਜ਼ਤ ਵਧੂਗੀ ਕਿ ਹਾਂ ਯਾਰ, ਵਾਕਈ ਇਹ ਰਤਨ ਸੀ ਭਾਰਤ ਦੇ। ਜੇ ਨਹੀਂ ਵੀ ਦੇਣਗੇ, ਇੱਜ਼ਤ ਘਟਣ ਨਹੀਂ ਲੱਗੀ ਸਾਡੇ ਦਿਲ 'ਚ ਭਗਤ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ, ਪਰ ਇਹ ਹੈ ਵੀ ਭਾਰਤ ਰਤਨ ਦੀ ਗਰਿਮਾ ਵੱਧ ਸਕਦੀ ਹੈ। ਸੋ ਅਸੀਂ ਅੱਜ ਤੁਹਾਨੂੰ ਡੀਐਸਪੀ ਲਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ। ਤੁਹਾਨੂੰ ਤਾਂ ਮਾਣ ਮਹਿਸੂਸ ਹੋਊਗਾ ਹੀ ਕਿ ਸਾਡੀ ਗਵਰਨਮੈਂਟ ਨੇ ਸਾਨੂੰ ਆਹ ਕੁਝ ਦਿੱਤਾ ਹੈ, ਪਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੀਰੇ ਨੇ, ਅਸੀਂ ਉਹਨਾਂ ਦੀ ਚਮਕ ਕਿਤੇ ਕਿਸੇ ਲੈਵਲ ਤੇ ਫਿੱਕੀ ਨਹੀਂ ਪੈਣ ਦੇਣੀ। ਰੀਸੈਂਟਲੀ ਸਪੋਰਟਸ ਪਾਲਿਸੀ ਬਣੀ ਹੈ, 15-15 ਲੱਖ ਰੁਪਇਆ ਓਲੰਪਿਕ ਦੀ ਤਿਆਰੀ ਤੋਂ ਪਹਿਲਾਂ ਦੇ, ਬਾਅਦ 'ਚ ਤਾਂ ਕੋਈ ਵੀ ਦੇ ਦਿੰਦਾ ਜੀ। ਜਦੋਂ ਤੁਸੀਂ ਕੁਝ ਕਰਿਆ ਹੈ, ਬਾਅਦ 'ਚ ਤਾਂ ਤੁਹਾਨੂੰ ਰੋਜ਼ ਆਉਂਦਾ ਫਲਾਣੇ ਟੂਰਨਾਮੈਂਟ ਤੇ ਆ ਜਾਓ ਜੀ, ਸਨਮਾਨਿਤ ਕਰਨਾ। ਪਹਿਲਾਂ ਤਿਆਰੀ ਕਰਨ ਵਾਸਤੇ ਦਈਏ ਨਾ, ਉਹ ਗੱਦੇ ਤਾਂ ਹੋਣ ਨਾ ਜਿੱਥੇ ਕੁਸ਼ਤੀ ਹੁੰਦੀ ਹੈ। ਮਿੱਟੀ 'ਚ ਪ੍ਰੈਕਟਿਸ ਕਰੀ ਜਾਂਦੇ ਜਾ ਕੇ, ਉੱਥੇ ਗੱਦੇ ਹੁੰਦੇ ਨੇ, ਗ੍ਰਿਪ ਹੀ ਨਹੀਂ ਬਣਦੀ। ਉਹ ਐਸਟ੍ਰੋਟਰਫ ਤਾਂ ਹੋਵੇ ਨਾ ਜਿਹੜੀ ਤੇ ਖੇਡਿਆ ਜਾ ਰਿਹਾ ਹੈ ਅੱਜ ਕੱਲ। ਇੱਥੇ ਆਪਾਂ ਗ੍ਰੀਨ ਕਲਰ ਦੀ ਐਸਟ੍ਰੋਟਰਫ ਤੇ ਖੇਡੀ ਜਾਂਦੇ ਹਾਂ, ਉੱਥੇ ਬਲੂ ਹੁੰਦੀ ਹੈ, ਉਹ ਜ਼ਿਆਦਾ ਫਾਸਟ ਹੈ। ਸੋ ਪ੍ਰੈਕਟਿਸ ਹੀ ਨਹੀਂ ਹੁੰਦੀ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ ਇੱਥੇ। ਉਹ ਸਾਡੇ ਕੋਲੇ ਜੈਵਲਿਨ ਹੋਵੇ ਜਿਹੜੀ ਸੁੱਟੀ ਜਾਂਦੀ ਹੈ, ਉਹ ਗੋਲੇ ਹੋਣ, ਉਸ ਕਿਸਮ ਦਾ ਮਾਹੌਲ, ਇਨਫਰਾਸਟ੍ਰਕਚਰ ਸਾਡੇ ਕੋਲੇ ਹੋਵੇ। ਸੋ ਤਾਂ ਕਰਕੇ ਅਸੀਂ ਪਹਿਲਾਂ ਹੀ ਪੈਸੇ ਦੇਣ ਲੱਗੇ ਕਿ ਬਾਅਦ 'ਚ ਤਾਂ ਦੇਣੇ ਦੇਣੇ ਨੇ, ਪਹਿਲਾਂ ਤਿਆਰੀ ਕਰਨ ਵਾਸਤੇ ਦੇਈਏ। ਸੋ ਅੱਜ 11, ਫਿਰ 11 ਔਰ ਆਲਮੋਸਟ ਸਾਰੇ ਪਲੇਇੰਗ 11 ਚ ਹੀ ਹੋ ਤੁਸੀਂ ਆਪਣੇ ਆਪਣੇ ਫੀਲਡ ਦੇ ਵਿੱਚ। ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਿਤ ਕਰ ਰਿਹਾ, ਮੈਨੂੰ ਬੜੀ ਖੁਸ਼ੀ ਹੈ, ਮੈਂ ਖੁਦ ਸਪੋਰਟਸ ਲਵਰ ਹਾਂ। ਤੇ ਜਿਹਦੇ ਵਿੱਚੋਂ 7 ਡੀਐਸਪੀ ਤੇ 4 ਪੀਸੀਐਸ ਦੇ ਵਿੱਚ ਤੁਸੀਂ ਆਏ ਹੋ ਪਹਿਲੀ ਵਾਰ, ਜਿਸ ਤਰ੍ਹਾਂ ਰੁਪਿੰਦਰ ਨੇ ਕਿਹਾ, ਪੀਸੀਐਸ ਦੇ ਵਿੱਚ ਆਏ ਹੋ। ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ, ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ ਕਿ ਤੁਸੀਂ ਉਹ ਪੂਰੀ ਕਰ ਲਓ। ਤਾਂ ਮੈਂ ਚਾਹੁੰਦਾ ਕਿ ਤੁਹਾਨੂੰ ਜਿਸ ਵੇਲੇ ਤੁਸੀਂ ਜਿੱਤ ਕੇ ਆਏ ਹੋ, ਹੋ ਸਕਦਾ ਉਸ ਵੇਲੇ ਤੁਸੀਂ ਬਹੁਤ ਜ਼ਿਆਦਾ ਸਪੋਰਟਸ ਵੱਲ ਧਿਆਨ ਹੋਵੇ, ਤਾਂ ਪੜ੍ਹਾਈ ਦੀ ਡਿਗਰੀ ਜਿਹੜੀ ਆ ਉਹ ਪ੍ਰੋਪਰ ਨਾ ਹੋਈ ਹੋਵੇ, ਦੁਬਾਰਾ ਕਰ ਲਓ। ਅੱਜ ਕੱਲ੍ਹ ਤਾਂ ਕੋਈ ਪੜ੍ਹਨ ਦਾ ਕੋਈ ਉਮਰ ਏਜ ਬਾਰ ਨਹੀਂ ਹੈ ਕੁਝ। ਤਾਂ ਕਰਕੇ ਜੌਬ ਉਹ ਮਿਲੇ ਜਿੱਥੇ ਤੁਸੀਂ ਸਨਮਾਨਿਤ ਮਹਿਸੂਸ ਕਰੋ, ਮੈਂਟਲੀ ਤੌਰ 'ਤੇ ਨਾ ਹੋ ਕਿ ਯਾਰ ਐਡੇ ਵੱਡੇ ਅਸੀਂ ਪਲੇਅਰ ਰਹੇ ਹਾਂ, ਸਾਨੂੰ ਇੱਥੇ ਲਾਇਆ ਹੋਇਆ ਯਾਰ, ਕੋਈ ਵੀ ਘੰਟੀ ਮਾਰ ਕੇ ਕਹਿੰਦਾ ਓਏ ਇੱਧਰ ਜਾ, ਓਏ ਉੱਧਰ ਜਾ, ਉਹ ਨਹੀਂ ਚਾਹੀਦਾ। ਪਲੇਅਰ ਨੂੰ ਬਣਦਾ ਮਾਨ ਸਨਮਾਨ ਮਿਲੂਗਾ ਔਰ 100% ਨੌਕਰੀ ਦੀ ਗਰੰਟੀ ਮੈਂ ਦਿੰਦਾ ਤੁਹਾਨੂੰ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ। ਨੌਕਰੀ ਕਿੱਥੇ ਮਿਲਣੀ ਹੈ, ਇਹ ਵੀ ਤੁਸੀਂ ਡਿਸਾਈਡ ਕਰਨਾ ਹੈ।
ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ, ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ, ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ। ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਸਨਮਾਨਿਤ ਕਰਕੇ ਨੌਕਰੀ ਦੇ ਕੇ ਚਲੋ ਜੀ ਤੁਹਾਨੂੰ ਤੱਕ ਉਧਰ ਭੇਜ ਦਈਏ ਨਾਕੇ ਲਾਉਣ। ਤੇ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਜਿੱਥੇ ਜਿੱਥੇ ਵੀ ਹੋ ਸਕਦਾ ਹੈ ਹਾਕੀ ਵਾਸਤੇ ਨਵੀਂ ਪੀੜ੍ਹੀ ਨੂੰ ਕੋਚਿੰਗ ਕਰੋ, ਨਵੀਂ ਟੀਮ ਤਿਆਰ ਕਰਕੇ ਦਿਓ। ਇੱਕ ਇੱਕ ਜਣਾ ਜੇ ਦੋ ਦੋ ਤਿੰਨ ਤਿੰਨ ਪਲੇਅਰ ਵੀ ਦੇ ਦੇਗਾ, ਉਹ ਚੋਂ ਜੇ ਕਿਤੇ 7-8 ਹੋਰ ਨਿਕਲਿਆ ਨੈਸ਼ਨਲ ਵਾਸਤੇ, ਬੈਂਚ ਸਟਰੈਂਥ ਬਣ ਗਈ, ਤਾਂ ਇਹ ਆਪਣੀ ਪ੍ਰਾਪਤੀ ਹੋਊਗੀ। ਫਿਰ।